ਔਰ ਅਟਲ ਤੇਜ ਵਡ ਪ੍ਰਤਾਪੀ ਗਰੀਬ ਨਵਾਜ, ਫਕੀਰੋਂ ਕੀ ਦੁਨੀਆ ਕੇ ਸ਼ਹਿਨਸ਼ਾਹ ਸ਼ਹਿਨਸ਼ਾਹ ਫਕੀਰ ਸੰਤ ਮਹਾਰਾਜ ਬਲਵੰਤ ਸਿੰਘ ਜੀ ਦੇ ਪਰਮ ਪਵਿੱਤਰ ਪਰਉਪਕਾਰ ਸੋਭਾ ਵਡਿਆਈ ਜੋ ਕਿੰਨਾ ਕੁ ਭਲਾ ਕੀਤਾ ਹੈ, ਇਹ ਗਿਣਤੀ ਮਿੰਤੀ ਤੋਂ ਬਾਹਰ ਹੈ। ਸਤਾਹਠ ਸਾਲ ਦਾ ਲੰਮਾ ਕੀਰਤਨ ਗੁਰੂ ਨਾਨਕ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਘਰ ਦਾ ਹੀ ਇਹ ਆਨੰਦ ਵਰਤਾਉਣਾ, ਅੰਮ੍ਰਿਤ ਵਰਤਾਉਣਾ, ਉਹਦੇ ਬਾਰੇ ਆਪਾਂ ਮਹਾਂਪੁਰਖਾਂ ਤੋਂ ਸਰਵਣ ਕੀਤਾ ਹੈ। ਭਗਵਾਨ ਹਰੇਕ ਨੂੰ ਤਾਂ ਕੀਰਤਨ 'ਚ ਵੀ ਨਹੀਂ ਬੈਠਣ ਦਿੰਦੇ, ਉਹ ਲਾਹਾ ਨਹੀਂ ਲੈ ਸਕਦੇ ਹੁੰਦੇ। ਬੜੇ ਭਾਗ ਉਹਨਾਂ ਦੇ ਜਿਨ੍ਹਾਂ ਨੇ ਮਹਾਂਪੁਰਖਾਂ ਤੋਂ ਆ ਆਨੰਦ ਪ੍ਰਾਪਤ ਕੀਤਾ, ਲਾਹਾ ਲਿਆ, ਪੁੰਨ ਫਲ ਪ੍ਰਾਪਤ ਕੀਤਾ। ਬਹੁਤ ਵੱਡੇ ਭਾਗ ਨੇ ਉਹ ਸੰਗਤਾਂ ਨੇ ਜਿਨ੍ਹਾਂ ਨੇ ਹਾਜ਼ਰੀ ਲਵਾਈ ਹੈ। ਮਹਾਂਪੁਰਖਾਂ ਦਾ ਕੋਟਨ ਕੋਟ ਧੰਨਵਾਦ। ਆਪ ਸਭ ਸੰਗਤਾਂ ਨੇ ਵੀ ਸੰਤ ਮਹਾਰਾਜ ਸਾਹਿਬ ਜੀ ਦੇ ਸੁਚਰਨ ਕਮਲਾਂ 'ਚ ਜੁੜ ਕੇ ਬਹੁਤ ਬਹੁਤ ਪਿਆਰ ਦਾ ਸਬੂਤ ਦਿੱਤਾ ਹੈ। ਉਹ ਸਾਡੀਆਂ ਹਾਜ਼ਰੀਆਂ ਦਰਗਾਹ ਦੇ ਵਿੱਚ ਲਗਾ ਰਹੇ ਨੇ। ਅੰਮ੍ਰਿਤਮਈ ਦ੍ਰਿਸ਼ਟੀ ਸਭ ਦੇ ਉੱਤੇ ਹੈ ਉਹਨਾਂ ਦੀ। ਔਰ ਹੁਣ ਜੋ ਮਹਾਰਾਜ ਜੀ ਦੇ ਹੁਕਮ ਅਨੁਸਾਰ ਜੋ ਭਾਈ ਮੇਜਰ ਸਿੰਘ ਜੀ ਲਵਾਣਾ ਨੇ, ਤਿੰਨ ਵੱਜ ਚੁੱਕੇ ਹਨ ਲਗਭਗ, ਔਰ ਤਿੰਨ ਤੋਂ ਪੰਜ ਜੋ ਨਿਤਨੇਮ ਗੁਰੂ ਮਹਾਰਾਜ ਸਾਹਿਬ ਦੀਆਂ ਪੰਜ ਬਾਣੀਆਂ ਦੇ ਹੋਣਗੇ। ਪੰਜ ਤੋਂ ਫਿਰ ਅੱਗੇ ਸਾਢੇ ਅੱਠ ਵਜੇ ਤੱਕ ਸ਼੍ਰੀ ਆਸਾ ਜੀ ਦੀ ਵਾਰ ਦੇ ਕੀਰਤਨ, ਸਾਢੇ ਅੱਠ ਤੋਂ ਸਾਢੇ ਨੌ ਸਾਡੇ ਸੰਤ ਖਾਲਸਾ ਦਲ ਦੇ ਕਥਾ ਸਕਾਲਰ ਗਿਆਨੀ ਗੁਲਾਬ ਸਿੰਘ ਜੀ, ਉਹ ਇੱਕ ਘੰਟਾ ਵਾਸਤੇ ਉਹਨਾਂ ਦੀ ਕਥਾ ਹੈ। ਸਾਢੇ ਨੌ ਤੋਂ ਬਾਅਦ ਫਿਰ ਕੀਰਤਨ ਸ- ਸ਼ੁਰੂ ਹੋ ਜਾਣਾ ਹੈ ਔਰ ਇੱਕ ਵਜੇ ਤੱਕ ਫਿਰ ਸ਼੍ਰੀ ਅਖੰਡ ਪਾਠ ਸਾਹਿਬਾਂ ਦੇ ਭੋਗਾਂ ਦੀ ਸੰਪੂਰਨਤਾਈ ਉਪਰੰਤ ਆ ਜੋ ਸਮਾਂ ਆਪਾਂ ਸਭ ਨੇ ਰਲ ਮਿਲ ਕੇ ਲਾਹੇ ਲੈਣੇ ਨੇ। ਹੁਣ ਸਾਡੇ ਸਰਦਾਰ ਭਜਨ ਸਿੰਘ ਜੀ, ਸੰਤ ਖਾਲਸਾ ਦਲ ਦੇ ਸੀਨੀਅਰ ਜਨਰਲ ਸਕੱਤਰ ਸਾਹਿਬ ਗਿਆਨੀ ਭਜਨ ਸਿੰਘ ਜੀ ਪਸਿਆਣਾ ਚੰਡੀਗੜ੍ਹ, ਉਹ ਵੀ ਕੁਝ ਸੰਗਤਾਂ ਨੂੰ ਬੇਨਤੀਆਂ ਕਰਨਗੇ। ਗੁਰੂ ਮਹਾਰਾਜ ਸਾਹਿਬ ਦਾ ਸ਼ਹੀਦ ਪ੍ਰਸਾਦ ਵਰਤ ਰਿਹਾ ਹੈ, ਬੜੇ ਆਦਰ ਸਤਿਕਾਰ ਨਾਲ ਪ੍ਰਾਪਤ ਕਰੋ। ਔਰ ਸਭ ਦਾ ਹੀ ਹੁਣ ਨਿਤਨੇਮ ਦਾ ਹੋਰ ਜੋ ਆਪਦਾ ਰਜੀਮ ਹੈ, ਆਰਾਮ ਦਾ, ਇਸ਼ਨਾਨ ਦਾ, ਉਹ ਸਮਾਂ ਵੀ ਆਪ ਸੰਗਤ ਪ੍ਰਾਪਤ ਕਰ ਸਕਦੇ ਹੋ। ਹੁਣ ਗਿਆਨੀ ਭਜਨ ਸਿੰਘ ਜੀ।
ਸਰਬ ਸੰਗਤੇ ਆਪ ਜੀਆਂ ਨੇ ਬੇਨਤੀਆਂ ਸਰਵਣ ਕਰ ਲਈਆਂ ਨੇ ਔਰ ਦੋ ਬੇਨਤੀਆਂ ਨੇ ਸਿਰਫ ਦੇਗ ਬੈਠ ਕੇ।